ਉਹਦੇ ਵਿੱਚ ਇੱਕ ਟ੍ਰੈਫਿਕ ਕਰਮਚਾਰੀ ਨਾਲ ਅ, ਨਾਕਾ ਪਾਰਟੀ ਰੂਟੀਨ ਵਿੱਚ ਜਿਹੜੀ ਆ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ। ਦੌਰਾਨ ਇੱਕ ਵਹੀਕਲ ਆਇਆ, ਐਕਟਿਵਾ ਸਵਾਰ ਆਇਆ ਜੀ, ਉਹਨੂੰ ਰੋਕਿਆ ਤੇ ਜਿਹਨੂੰ ਜਿਹਨੇ ਹੈਲਮਟ ਨਹੀਂ ਪਹਿਨਿਆ ਸੀ, ਉਹਨੂੰ ਚਲਾਨ ਉਹਦਾ ਭਰਨ ਵਾਸਤੇ ਕਿਹਾ ਜੀ, ਜਿਹੜਾ ਥੋੜਾ ਪੁਲਿਸ ਨਾਲ ਬਹਿਸਾ ਬਸਾਈ ਕਰਨ ਲੱਗ ਗਿਆ ਜੀ।
ਦੀ ਵੀਡੀਓ
ਕੋਈ ਗੱਲ ਨਹੀਂ, ਤੂੰ ਪਰਸੋਂ ਆਓ ਤੁਸੀਂ।
ਮੈਂ ਗੱਲ ਤਾਂ ਯਾਰ, ਕੋਈ ਗੱਲ ਨਹੀਂ।
ਪਿਆਰ ਦੀ ਗੱਲ ਬੁਲਾਇਆ ਇਹਨੂੰ, ਰਹਿਣ ਉਹ ਗੱਲ ਨਹੀਂ ਕਰਨ ਦੇ। ਮੈਂ ਕਹਿੰਦਾ ਸਾਈਡ ਤੇ ਹੋਇਆ ਇਹਨੂੰ, ਚੱਲ ਤੂੰ ਪੈਸਾ ਕੱਟੋ ਤੁਸੀਂ।
ਜਿਆਦਾ ਭਲਵਾਨ ਨਹੀਂ ਗਾ। ਚਲਾਨ ਨਹੀਂ, ਪਹਿਲਾਂ ਕਾਗਜ਼ ਨਹੀਂ ਵਿਖਾਉਂਦਾ ਪਿਆ ਸੀ। ਮੈਂ ਕਾਗਜ਼ ਵਿਖਾਉਣ ਨੂੰ ਕਿਹਾ, ਇਹ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਮੈਂ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਇਹ ਮੇਰੇ ਹੱਥੀ ਪੈ ਕੇ ਮੇਰੀਆਂ ਬੁੱਕਾਂ ਸਾਰੀਆਂ ਖਿਲਾਰਤੀਆਂ ਨੇ।
ਨਾ ਕਰੋ ਫਿਰ ਇਹੀ ਗੱਲ, ਸਾਹਮਣੇ ਮੇਰੀ ਦੁਕਾਨ ਆ।
ਜੀ ਵੀ ਉਹ ਵਹੀਕਲ ਚਾਲਕ ਤੇ ਜਿਹੜਾ ਉਹਦਾ ਅ, ਚਲਾਨ ਬਣਦਾ, ਚਲਾਨ ਕਰਕੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਤੇ ਇੱਕ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਐਮਐਲਏ ਸਾਹਿਬ ਦਾ ਫੋਨ ਆਇਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ, ਵੈਰੀਫਾਈ ਕਰ ਲਈ ਹੈ ਜੀ, ਉਹ ਕੋਈ ਫੋਨ ਨਹੀਂ ਸੀ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਕਿਤਾਬਾਂ ਖਿਲਾਰਤੀਆਂ ਤੇ ਹੱਥੀ ਪੈਂਦਾ ਪਿਆ ਜੀ। ਆਹ ਪਤਾ ਨਹੀਂ ਕੌਣ ਹੈਗਾ ਤੇ ਅਸੀਂ ਆ ਨਾਵਲਟੀ ਚੌਂਕ ਤੋਂ ਬੋਲਦੇ ਪਏ ਹੈਂ, ਕੁਝ ਵੀ ਨਹੀਂ ਗੱਲ। ਉਹ ਤੇ ਗੱਲ ਵੱਖਰੀ ਆ, ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਪਏ ਹਾਂ, ਜੋ ਇਹਨਾਂ ਨੇ ਗੱਲ ਕਰਾਈ ਹੈ ਤੇ ਉਹ ਨਹੀਂ, ਮੈਂ ਇਹਦੇ ਮੋਬਾਈਲ ਤੇ ਗੱਲ ਕਰਦਾ ਪਿਆ, ਮੇਰੇ ਹੱਥੀ।
ਅੱਜ ਦੁਪਹਿਰ ਟਾਈਮ ਨਾਵਲਟੀ ਚੌਂਕ, ਲਾਰੈਂਸ ਰੋਡ, amritsar ਵਿਖੇ ਇੱਕ ਵੀਡੀਓ ਵਾਇਰਲ ਹੋਈ ਸੀਗੀ। ਉਹਦੇ ਵਿੱਚ ਇੱਕ ਟ੍ਰੈਫਿਕ ਕਰਮਚਾਰੀ ਨਾਲ ਅ, ਨਾਕਾ ਪਾਰਟੀ ਰੂਟੀਨ ਵਿੱਚ ਜਿਹੜੀ ਆ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ। ਇਸੇ ਦੌਰਾਨ ਇੱਕ ਵਹੀਕਲ ਆਇਆ, ਐਕਟਿਵਾ ਸਵਾਰ ਆਇਆ ਜੀ, ਉਹਨੂੰ ਰੋਕਿਆ ਤੇ ਜਿਹਨੂੰ ਜਿਹਨੇ ਹੈਲਮਟ ਨਹੀਂ ਪਹਿਨਿਆ ਸੀ, ਉਹਨੂੰ ਚਲਾਨ ਉਹਦਾ ਭਰਨ ਵਾਸਤੇ ਕਿਹਾ ਜੀ, ਜਿਹੜਾ ਥੋੜਾ ਪੁਲਿਸ ਨਾਲ ਬਹਿਸਾ ਬਸਾਈ ਕਰਨ ਲੱਗ ਗਿਆ ਜੀ। ਉਹਦੇ ਵਿੱਚ ਅ, ਅ, ਦੱਸਣਾ ਚਾਹੁੰਦਾ ਮੈਂ ਜੀ ਵੀ ਉਹ ਵਹੀਕਲ ਚਾਲਕ ਤੇ ਜਿਹੜਾ ਉਹਦਾ ਅ, ਚਲਾਨ ਬਣਦਾ, ਚਲਾਨ ਕਰਕੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਤੇ ਇੱਕ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਐਮਐਲਏ ਸਾਹਿਬ ਦਾ ਫੋਨ ਆਇਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ, ਵੈਰੀਫਾਈ ਕਰ ਲਈ ਹੈ ਜੀ, ਉਹ ਕੋਈ ਫੋਨ ਨਹੀਂ ਸੀ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਅਸੀਂ ਉਹਦੀ ਬਣਦੀ ਕਾਰਵਾਈ ਕਰਕੇ ਤੇ ਉਹਨੂੰ ਉਹਦਾ ਚਲਾਨ ਕੱਟ ਦਿੱਤਾ ਹੈ ਜੀ। ਤੇ ਅੱਗੇ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਦੋਂ ਟ੍ਰੈਫਿਕ ਨਾਕਾ ਲੱਗਾ ਹੁੰਦਾ ਹੈ ਜੀ, ਕੋਈ ਵੀ ਜਿਹੜੀ ਆ ਉੱਥੇ ਬਹਿਸਾ ਬਸਾਈ ਨਾ ਕੀਤੀ ਜਾਵੇ, ਆਪਣਾ ਕਾਗਜ਼ ਪੱਤਰ ਪੂਰਾ ਰੱਖਿਆ ਜਾਵੇ ਤਾਂ ਜੋ ਜਿਹੜਾ ਕੋਈ ਵੀ ਕਿਸੇ ਨੂੰ ਰਾਹਗੀਰ ਨੂੰ ਕੋਈ ਵੀ ਦਿੱਕਤ ਨਾ ਆਵੇ ਜੀ। ਧੰਨਵਾਦ। ਅੱਜ ਦੁਪਹਿਰ ਟਾਈਮ ਨਾਵਲਟੀ ਚੌਂਕ, ਲਾਰੈਂਸ ਰੋਡ, amritsar ਵਿਖੇ ਇੱਕ ਵੀਡੀਓ ਵਾਇਰਲ ਹੋਈ ਸੀਗੀ। ਉਹਦੇ ਵਿੱਚ ਇੱਕ ਟ੍ਰੈਫਿਕ ਕਰਮਚਾਰੀ ਨਾਲ ਅ, ਨਾਕਾ ਪਾਰਟੀ ਰੂਟੀਨ ਵਿੱਚ ਜਿਹੜੀ ਆ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ। ਇਸੇ ਦੌਰਾਨ ਇੱਕ ਵਹੀਕਲ ਆਇਆ, ਐਕਟਿਵਾ ਸਵਾਰ ਆਇਆ ਜੀ, ਉਹਨੂੰ ਰੋਕਿਆ ਤੇ ਜਿਹਨੂੰ ਜਿਹਨੇ ਹੈਲਮਟ ਨਹੀਂ ਪਹਿਨਿਆ ਸੀ, ਉਹਨੂੰ ਚਲਾਨ ਉਹਦਾ ਭਰਨ ਵਾਸਤੇ ਕਿਹਾ ਜੀ, ਜਿਹੜਾ ਥੋੜਾ ਪੁਲਿਸ ਨਾਲ ਬਹਿਸਾ ਬਸਾਈ ਕਰਨ ਲੱਗ ਗਿਆ ਜੀ। ਉਹਦੇ ਵਿੱਚ ਅ, ਅ, ਦੱਸਣਾ ਚਾਹੁੰਦਾ ਮੈਂ ਜੀ ਵੀ ਉਹ ਵਹੀਕਲ ਚਾਲਕ ਤੇ ਜਿਹੜਾ ਉਹਦਾ ਅ, ਚਲਾਨ ਬਣਦਾ ਚਲਾਨ ਕਰਕੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਤੇ ਇੱਕ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਐਮਐਲਏ ਸਾਹਿਬ ਦਾ ਫੋਨ ਆਇਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ, ਵੈਰੀਫਾਈ ਕਰ ਲਈ ਹੈ ਜੀ, ਉਹ ਕੋਈ ਫੋਨ ਨਹੀਂ ਸੀ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਅਸੀਂ ਉਹਦੀ ਬਣਦੀ ਕਾਰਵਾਈ ਕਰਕੇ ਤੇ ਉਹਨੂੰ ਉਹਦਾ ਚਲਾਨ ਕੱਟ ਦਿੱਤਾ ਹੈ ਜੀ। ਤੇ ਅੱਗੇ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਦੋਂ ਟ੍ਰੈਫਿਕ ਨਾਕਾ ਲੱਗਾ ਹੁੰਦਾ ਹੈ ਜੀ, ਕੋਈ ਵੀ ਜਿਹੜੀ ਆ ਉੱਥੇ ਬਹਿਸਾ ਬਸਾਈ ਨਾ ਕੀਤੀ ਜਾਵੇ, ਆਪਣਾ ਕਾਗਜ਼ ਪੱਤਰ ਪੂਰਾ ਰੱਖਿਆ ਜਾਵੇ ਤਾਂ ਜੋ ਜਿਹੜਾ ਕੋਈ ਵੀ ਕਿਸੇ ਨੂੰ ਰਾਹਗੀਰ ਨੂੰ ਕੋਈ ਵੀ ਦਿੱਕਤ ਨਾ ਆਵੇ।